ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੋ। Matushree Dastar Qadian ਚ ਲੱਗ ਗਈ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰਾਂ 'ਚ ਮਿਲਦੇ ਅੱਠ ਅੱਠ ਸੌ, ਨੌ ਨੌ ਸੌ ਦੇ ਸੂਟ, Matushree Dastar ਨੇ ਕਰਤੇ ਸੱਤ ਸੌ ਦੇ ਦੋ।
ਚਾਰ ਦਿਨਾਂ ਦਾ ਮੇਲਾ ਲੱਗ ਗਿਆ ਜੀ। ਚੱਕੋ ਕਢਾਈ ਵਾਲੇ ਸੂਟ ਆ ਗਏ ਦੁਪੱਟਿਆਂ ਦੇ ਨਾਲ ਸਾਢੇ ਤਿੰਨ ਸੌ ਭਾਜੀ।
ਕੋਈ ਦੋ ਹਜ਼ਾਰ ਨਹੀਂ, ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਦੋ ਦੋ ਹਜ਼ਾਰ ਵਾਲੇ ਸੂਟ ਕਰਤੇ ਪੰਜ ਪੰਜ ਸੌ, ਪੰਜ ਪੰਜ ਸੌ। ਮਹਾਰਾਜ ਐਦਾਂ ਹੀ ਅੰਬਾਨੀਆਂ ਅਡਾਨੀਆਂ ਦੀਆਂ ਬੋਟੀਆਂ ਵਰਗੀਆਂ ਬੋਟੀਆਂ ਤੁਹਾਡੀਆਂ ਬਣਾ ਦਿਆਂਗੇ। ਭੈਣਾਂ, ਭਰਜਾਈਆਂ, ਤਾਈਆਂ, ਚਾਚੀਆਂ ਸਾਰੀਆਂ ਹੀ ਆ ਜਾਓ। ਗਲੇ ਤੇ ਸੋਹਣਾ ਕੰਮ, ਫਰੰਟ ਬੜਾ ਸੋਹਣਾ, ਦੁਪੱਟੇ ਤੇ ਵੀ ਦੇਖੋ ਫੁੱਲ ਬੂਟੇ ਪਾਏ ਹੋਏ ਆ। ਇਹ ਵੀ ਕੋਈ ਬਾਈ ਸੌ ਪੱਚੀ ਸੌ ਨਹੀਂ ਹੈਗਾ, ਸਿਰਫ ਸਾਢੇ ਛੇ ਸੌ ਰੁਪਏ ਦਾ। ਸਭ ਤੋਂ ਵੱਧ ਸ਼ੇਅਰ ਕਰਨ ਵਾਲੇ ਲੱਕੀ ਇੱਕ ਕਸਟਮਰ ਨੂੰ ਆਹ ਬੁਲਬੁਲ ਦਾ ਬੱਚਾ ਸੂਟ ਦਵਾਂਗੇ ਬਿਲਕੁਲ ਫ੍ਰੀ। ਆਹ ਦੇਖੋ ਸੂਟਾਂ ਦੇ ਉੱਤੇ ਕਿੰਨੇ ਸੋਹਣੇ ਕੰਮ ਦੇ ਰਹੇ ਆ, ਪਰ ਰੇਟ ਤੁਹਾਨੂੰ ਅਸੀਂ ਦੱਸ ਦਈਏ, ਰੇਟ ਮਿੱਟੀ ਦੇ ਭਾਅ ਕਰਤੇ ਆ। ਲੈ ਜਾਓ ਪੰਦਰਾਂ ਸੌ ਦੇ ਦੋ।
ਡਿਜੀਟਲ ਵਰਕ ਰਾਇਲ ਕਲਾਸ ਲੋਕਾਂ ਦੀ ਰਾਇਲ ਕਲਾਸ ਚੋਇਸ ਭਾਜੀ। ਦੁਪੱਟਾ ਕਿੰਨਾ ਸ਼ਾਨਦਾਰ ਬਲੌਕ ਪੈਂਟ ਦਾ, ਤੇ ਰੇਟ ਚੈੱਕ ਕਰ ਲਓ, ਸਤਾਰਾਂ ਸੌ ਅਠਾਰਾਂ ਸੌ ਦਾ ਦਿੰਦਾ ਸੀ, ਇਹ ਚੋਂ ਏਕਾ ਚੱਕਦਾ ਸਾਢੇ ਅੱਠ ਸੌ ਦਾ ਰੇਟ ਲਾਤਾ।
ਦੋ ਲੱਖ ਰੁਪਏ ਦਾ ਕੱਪੜਾ ਬਾਜ਼ਾਰ ਤੁਸੀਂ ਭਾਰਾ ਭਾਰਾ ਖਰੀਦਦੇ ਹੋ, ਇੱਥੇ ਦੋ ਲੱਖ ਦਾ ਕੱਪੜਾ ਸੱਤਰ ਅੱਸੀ ਹਜ਼ਾਰ ਚ ਅਸੀਂ ਦੇ ਦੇਣਾ।
ਆ ਚੱਕੋ ਜੀ ਇੱਕ ਹਜ਼ਾਰ ਰੁਪਏ ਦਾ, ਇੱਕ ਹਜ਼ਾਰ ਰੁਪਏ ਦਾ ਭਾਜੀ, ਚੱਕੋ ਲੈ ਜਾਓ।
ਆਹ ਦੇਖੋ ਭੂਆ, ਮਾਸੀ, ਤਾਈ, ਚਾਚੀ, ਮਾਮੀ, ਹਰ ਕਿਸੇ ਦਾ ਵੱਡਾ ਫਾਇਦਾ ਕਰ ਰਹੇ ਆ।
ਮਾਰਕੀਟ ਦੇ ਵਿੱਚ ਇਹ ਸੂਟ ਦਾ ਰੇਟ ਪੁੱਛ ਲਿਓ, ਕੋਈ ਤਿੰਨ ਹਜ਼ਾਰ ਜਾਂ ਪੈਂਤੀ ਸੌ ਕਹੂਗਾ, ਪਰ ਅਸੀਂ ਬਾਰਾਂ ਸੌ ਪਚੱਤਰ ਰੁਪਏ ਦਾ ਦੇ ਦੇਣਾ। ਨਵੀਆਂ ਚੀਜ਼ਾਂ ਆਈਆਂ ਭਾਜੀ, ਰੇਟ ਹਜ਼ਾਰ, ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ, ਕੋਈ ਬਾਈ ਸੌ।
ਸੋ ਆਹ ਦੇਖੋ ਜੀ, ਗਲੇ ਦੇ ਕੰਮ ਇਦਾਂ ਦਾ Luxury ਹੋਵੇ, ਫਰੰਟ ਹੋਵੇ, ਘੇਰਾ ਹੋਵੇ, ਬਾਹਾਂ ਦੇ ਕੰਮ ਹੋਵੇ, ਆਹ ਦੇਖੋ ਪਹੁੰਚੇ ਦੇ ਕੰਮ ਹੋਵੇ ਤਾਂ ਕੁੜੀ ਫੁੱਲੀ ਨਹੀਂ ਸਮਾਉਂਦੀ। ਸ਼ਰਾਰੇ ਗਰਾਰੇ ਸੂਟ ਜਿਹੜਾ ਕੋਈ ਅੱਠ ਹਜ਼ਾਰ ਦਾ ਦਿੰਦਾ, ਕੋਈ ਨੌ ਹਜ਼ਾਰ ਦਿੰਦਾ, ਸਾਡੇ ਕੋਲ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਦੇ ਵਿੱਚ। ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੋ, ਸੱਤ ਸੌ ਦੋ। Matushree Dastar Qadian ਚ ਲੱਗ ਗਈ ਬਹੁਤ ਵੱਡੀ ਸੇਲ। ਜਿਹੜੇ ਬਾਜ਼ਾਰਾਂ 'ਚ ਮਿਲਦੇ ਅੱਠ ਅੱਠ ਸੌ, ਨੌ ਨੌ ਸੌ ਦੇ ਸੂਟ, Matushree Dastar ਨੇ ਕਰਤੇ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ। ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦੇ ਕੱਪੜਾ, ਤੁਸੀਂ ਦਾਜ ਦੇ ਕੱਪੜਾ ਲੈਣਾ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਆ ਜਾਓ ਭਾਈ ਸਾਹਿਬ। ਅੱਠ ਅੱਠ ਸੌ ਵਾਲੇ ਸੂਟ ਸਾਢੇ ਤਿੰਨ ਸੌ ਦੇ ਵਿੱਚ ਲੈ ਜਾਓ। ਵਰਾਇਟੀਆਂ ਚੈੱਕ ਕਰੋ ਤੁਸੀਂ।
ਲੋ ਚੱਕੋ ਜੀ ਸਾਢੇ ਤਿੰਨ ਸੌ, ਚਾਰ ਦਿਨਾਂ ਦਾ ਮੇਲਾ ਲੱਗ ਗਿਆ ਜੀ। ਚੱਕੋ ਕਢਾਈ ਵਾਲੇ ਸੂਟ ਆ ਗਏ ਦੁਪੱਟਿਆਂ ਦੇ ਨਾਲ ਸਾਢੇ ਤਿੰਨ ਸੌ ਭਾਜੀ। ਕੰਨ ਖੋਲ ਕੇ ਸੁਣ ਲਓ ਹੁਣ। ਆਹ ਚੱਕੋ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਕਢਾਈਆਂ ਚੈੱਕ ਕਰੋ ਭਾਜੀ। ਆਹ ਚੱਕੋ ਪਿਓਰ ਮਸਲੀਨ ਦਾ ਸੂਟ ਕਢਾਈ ਵਾਲਾ, ਨਾਲ ਪਿਓਰ ਦਾ ਦੁਪੱਟਾ ਲਾ ਕੇ ਬਾਜ਼ਾਰ 'ਚ ਹਜ਼ਾਰ ਦਾ ਮਿਲਦਾ, ਅਸੀਂ ਪੰਜ ਸੌ ਰੁਪਏ ਦਾ ਦੇਣਾ ਜੀ।
ਦੇਖੋ ਜੀ, ਸਾਡੇ ਕੋਲ ਪਿੰਕੀ ਵੀ ਆਉਂਦੀ ਆ, ਮਿੰਦੀ ਵੀ ਆਉਂਦੀ ਆ, ਛਿੰਦੀ ਵੀ ਆਉਂਦੀ ਆ, ਰੀਆ ਵੀ ਆਉਂਦੀ ਆ ਤੇ ਸ਼ੈਂਕੀ ਵੀ ਆਉਂਦੀ ਆ। ਸਾਰੇ ਹੀ ਖੁਸ਼ ਹੋ ਕੇ ਜਾਂਦੇ ਆ। ਪਤਾ ਕਿਉਂ ਜਾਂਦੇ ਆ? ਕਿਉਂਕਿ ਦੇਖੋ ਜੀ ਸੂਟ ਚਮ ਚਮ ਕਰਦੇ, ਚਮਕਾਰੇ ਮਾਰਦੇ ਸੂਟ ਆ ਕਿ ਹੈਵੀ ਘੇਰੇ, ਫਰੰਟ ਸਾਰੇ ਹੈਵੀ ਆ। ਤੇ ਰੇਟ ਦੇਖ ਲਓ, ਕੋਈ ਦੋ ਹਜ਼ਾਰ ਨਹੀਂ, ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਦੋ ਦੋ ਹਜ਼ਾਰ ਵਾਲੇ ਸੂਟ ਕਰਤੇ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ।
ਆਹ ਚੱਕੋ ਜੀ, ਜਿਹੜਾ ਪਾਊਗਾ ਬਲੈਕ ਤੇ ਕਹਿੰਦੇ ਛੇਤੀ ਜਾਊਗਾ ਬਲੈਕ। ਆਹ ਆ ਗਿਆ ਜਾਮ ਕਾਟਨ ਦਾ ਭਾਜੀ ਸੂਟ, ਕਢਾਈ ਚੈੱਕ ਕਰੋ, ਆਹ ਚੈੱਕ ਕਰੋ ਭਾਜੀ, ਦੁਪੱਟਾ ਕਿੰਨਾ ਸ਼ਾਨਦਾਰ ਬਲੌਕ ਪੈਂਟ ਦਾ, ਤੇ ਰੇਟ ਚੈੱਕ ਕਰ ਲਓ, ਸਤਾਰਾਂ ਸੌ ਅਠਾਰਾਂ ਸੌ ਦਾ ਦਿੰਦਾ ਸੀ, ਇਹ ਚੋਂ ਏਕਾ ਚੱਕਦਾ ਸਾਢੇ ਅੱਠ ਸੌ ਦਾ ਰੇਟ ਲਾਤਾ।
ਦੇਖੋ ਜੀ, ਹੁਣ ਘਰੇ ਨਾ ਬੈਠੇ ਰਹੋ ਪੱਖੇ ਲਾ ਲਾ ਕੇ ਵੀ ਕੱਲ੍ਹ ਨੂੰ ਜਾਵਾਂਗੇ, ਪਰਸੋਂ ਜਾਵਾਂਗੇ। ਚਾਰ ਦਿਨ ਦੀ ਸੇਲ ਆ, ਚਾਰ ਦਿਨ ਦੀ ਸੇਲ। ਜਿਹੜਾ ਪਹਿਲਾਂ ਆ ਗਿਆ ਪਹਿਲਾਂ ਹੀ ਫਾਇਦੇ ਪਾ ਕੇ ਲੈ ਜਾਊਗਾ। ਗਲੇ ਤੇ ਬੜਾ ਸੋਹਣਾ ਕੰਮ, ਗਲਾ ਛੱਡੋ ਯਾਰ, ਦੁਪੱਟਾ ਦੇਖੋ, ਦੁਪੱਟਾ ਵੀ ਟੌਪ ਦਾ ਦੇਖੋ। ਬਲੈਕ ਸੂਟ ਦੇ ਵਿੱਚ ਇੱਕ ਆ ਵੀ ਦੇਖ ਲਓ, ਗਲੇ ਤੇ ਸੋਹਣਾ ਕੰਮ, ਫਰੰਟ ਬੜਾ ਸੋਹਣਾ, ਦੁਪੱਟੇ ਤੇ ਵੀ ਦੇਖੋ ਫੁੱਲ ਬੂਟੇ ਪਾਏ ਹੋਏ ਆ। ਇਹ ਵੀ ਕੋਈ ਬਾਈ ਸੌ ਪੱਚੀ ਸੌ ਨਹੀਂ ਹੈਗਾ, ਸਿਰਫ ਸਾਢੇ ਛੇ ਸੌ ਰੁਪਏ ਦਾ ਸੂਟ ਦੇ ਰਿਹਾ। ਕਢਾਈਆਂ ਦੇ ਵਿੱਚ ਬਹੁਤ ਵੱਡਾ ਧਮਾਕਾ ਪਾਤਾ ਜੀ, ਧਮਾਕਾ ਪਾਤਾ।
ਆਹ ਚੱਕੋ ਜੀ, ਆ ਗਿਆ ਹੈਂਡ ਵਰਕ ਦੇ ਕੰਮ ਵਾਲਾ ਸੂਟ, ਮੂੰਗਿਆ ਕਲਰ, ਸਾਰੇ ਹੀ ਹੈਂਡ ਵਰਕ ਹੋਇਆ। ਭਾਜੀ ਹੈਂਡ ਵਰਕ ਦਾ ਸੂਟ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਨਹੀਂ ਹੁੰਦਾ, ਪਰ ਅਸੀਂ ਸਾਢੇ ਅੱਠ ਸੌ ਰੁਪਏ ਦਾ ਹੈਂਡ ਵਰਕ ਵਾਲਾ ਸੂਟ ਦੇਣਾ, ਸਾਢੇ ਅੱਠ ਸੌ ਰੁਪਏ ਦਾ।
ਆਹ ਦੇਖੋ ਜੀ ਕਿੰਨਾ ਸੋਹਣਾ ਕੰਮ। ਆਹ ਦੇਖੋ ਗਲੇ ਤੇ ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਪੂਰਾ ਐ ਯੂਨੀਕ Luxury ਪੀਸ ਚਾਹੀਦਾ, ਤੇ ਤੁਹਾਡੇ ਲਈ ਭਾਈ ਸਾਹਿਬ ਆ ਗਏ ਆ। ਕੋਈ ਪੱਚੀ ਸੌ ਤਿੰਨ ਹਜ਼ਾਰ ਨਹੀਂ, ਸਾਢੇ ਅੱਠ ਸੌ ਦੇ ਵਿੱਚ ਦੇ ਦਾਂਗੇ, ਸਾਢੇ ਅੱਠ ਸੌ ਦੇ ਵਿੱਚ। ਆ ਦੇਖੋ ਕਢਾਈਆਂ, ਦੁਪੱਟੇ ਦੇਖੋ, ਫੁਲਕਾਰੀ ਟੱਚ ਦੁਪੱਟੇ ਦੇ ਰਹੇ ਆ। ਆਹ ਦੇਖੋ ਸੂਟਾਂ ਦੇ ਉੱਤੇ ਕਿੰਨੇ ਸੋਹਣੇ ਕੰਮ ਦੇ ਰਹੇ ਆ, ਪਰ ਰੇਟ ਤੁਹਾਨੂੰ ਅਸੀਂ ਦੱਸ ਦਈਏ, ਰੇਟ ਮਿੱਟੀ ਦੇ ਭਾਅ ਕਰਤੇ ਆ। ਲੈ ਜਾਓ ਪੰਦਰਾਂ ਸੌ ਦੇ ਦੋ, ਪੰਦਰਾਂ ਸੌ ਦੇ ਦੋ, ਇੱਕ ਪਾ ਦੂਜਾ ਧੋ। ਚੱਕੋ ਜੀ,
ਆਹ ਚੱਕੋ ਜੀ, ਆ ਗਏ ਜਾਮ ਕਾਟਨ ਦੇ ਸੂਟ, ਪਿਓਰ ਦੀਆਂ ਆਈਟਮਾਂ ਲੈ ਜਾਂਦੀਆਂ। ਚੈੱਕ ਕਰੋ ਦੁਪੱਟਾ, ਆਹ ਚੈੱਕ ਕਰੋ ਭਾਜੀ ਸੂਟ। ਮਾਰਕੀਟ ਦੇ ਵਿੱਚ ਇਹ ਸੂਟ ਦਾ ਰੇਟ ਪੁੱਛ ਲਿਓ, ਕੋਈ ਤਿੰਨ ਹਜ਼ਾਰ ਜਾਂ ਪੈਂਤੀ ਸੌ ਕਹੂਗਾ, ਪਰ ਅਸੀਂ ਬਾਰਾਂ ਸੌ ਪਝੱਤਰ ਰੁਪਏ ਦਾ ਦੇ ਦੇਣਾ। ਆਹ ਚੈੱਕ ਕਰੋ ਡਿਜ਼ਾਈਨ ਜੀ।
ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ। ਇਹ ਉਹ ਕੁੜੀਆਂ ਦੇ ਲਈ ਆ ਜਿਹੜੀਆਂ ਕਹਿੰਦੀਆਂ ਸਾਨੂੰ ਹਲਕੇ ਫੁਲਕੇ ਚਾਹੀਦੇ, ਰਾਇਲ ਚਾਹੀਦੇ, ਜਿਹੜੇ ਖਾਲਸਾ ਕਾਲਜ ਪੜ੍ਹਦੇ ਆ, ਕੋਈ ਗੌਰਮੈਂਟ ਕਾਲਜ ਪੜ੍ਹਦੇ ਆ, ਕੋਈ ਲਵਲੀ ਯੂਨੀਵਰਸਿਟੀ ਪੜ੍ਹਦਾ, ਕੋਈ ਜੀ ਐਨ ਏ ਯੂਨੀਵਰਸਿਟੀ 'ਚ ਪੜ੍ਹਦਾ। ਕੁੜੀਆਂ ਦੀ ਪਹਿਲੀ ਪਸੰਦ ਬਣ ਗਿਆ Matushree Dastar। ਆਹ ਦੇਖੋ ਹੌਲੇ ਹੌਲੇ ਸੂਟ, ਰੇਟ ਵੀ ਬਹੁਤ ਘੱਟ ਆ, ਆ ਕੇ ਫਾਇਦੇ ਲੈ ਜਾਓ ਜੀ। ਆਹ ਦੇਖੋ ਭੂਆ, ਮਾਸੀ, ਤਾਈ, ਚਾਚੀ, ਮਾਮੀ, ਹਰ ਕਿਸੇ ਦਾ ਵੱਡਾ ਫਾਇਦਾ ਕਰ ਰਹੇ ਆ ਜੀ, ਵੱਡਾ ਫਾਇਦਾ ਕਰ ਰਹੇ ਆ। ਸੂਟਾਂ ਦੇ ਰੰਗ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਤੇ ਰੇਟ ਦਾ ਭਾਈ ਪੁੱਛਿਓ ਹੀ ਨਾ, ਚੁੱਪ ਕਰਕੇ ਆ ਜਾਓ, ਏਡਾ ਵੱਡਾ ਫਾਇਦਾ ਕਿਸੇ ਨੇ ਨਹੀਂ ਕਰਨਾ। ਦੇਖੋ ਗਲੇ ਦੇ ਉੱਤੇ ਕੰਮ ਚੈੱਕ ਕਰੋ, ਇਹ ਕੰਮ ਆਮ ਨਹੀਂ ਹੈਗਾ, ਇਹ ਕਢਾਈ ਆਮ ਨਹੀਂ ਹੈਗੀ, ਇਹ ਤਾਂ ਐਨਕਾਂ ਲਾ ਕੇ, ਦੂਰਬੀਨਾਂ ਲਾ ਕੇ ਬੜੀ ਬਰੀਕੀ ਦੇ ਨਾਲ ਕਾਰੀਗਰ ਸੈੱਟ ਕਰਦੇ ਆ। ਨਾਲ ਦੇਖੋ ਕਿੰਨੇ ਸੋਹਣੇ ਡਿਜ਼ਾਈਨਰ ਦੁਪੱਟੇ ਲਾ ਰਹੇ ਆ। ਮਤਲਬ ਡਿਜ਼ਾਈਨਾਂ ਦੇ ਵਿੱਚ, ਰੰਗਾਂ ਦੇ ਵਿੱਚ ਕਮੀ ਕੋਈ ਹੈ ਨਹੀਂ, ਬਸ ਥੋੜੇ ਜਿਹੇ ਪੈਸੇ ਲਿਆਓ ਤੇ ਝੋਲੇ ਭਰ ਭਰ ਕੇ ਲੈ ਕੇ ਜਾਓ।
ਦੇਖ ਦੇਖੋ ਭਾਜੀ, ਸਾਡਾ ਸ਼ੋਰੂਮ ਬਹੁਤ ਵੱਡਾ ਵਾ, ਸਾਡੇ ਕੋਲੇ ਟੀਮ ਬਹੁਤ ਜ਼ਬਰਦਸਤ ਹੈ, ਪਰ ਰੇਟ ਵੀ ਬਹੁਤ ਘੱਟ ਹੈ। ਆਹ ਚੱਕੋ ਸੂਟ ਦਿਖਾ ਰਿਹਾ ਜੀ, ਪਿਓਰ ਮਸਲੀਨ ਕਾਟਨ ਦਾ, ਡਿਜੀਟਲ ਵਰਕ, ਰਾਇਲ ਕਲਾਸ ਲੋਕਾਂ ਦੀ ਰਾਇਲ ਕਲਾਸ ਚੋਇਸ। ਬਾਜ਼ਾਰ ਦੇ ਵਿੱਚ ਇਹਦਾ ਰੇਟ ਪੈਂਤੀ ਸੌ ਚਾਰ ਹਜ਼ਾਰ ਆ, ਅਸੀਂ ਬਾਰਾਂ ਸੌ ਪਝੱਤਰ ਰੁਪਏ ਦਾ ਦੇ ਦੇਣਾ ਭਾਜੀ, ਬਾਰਾਂ ਸੌ ਪਝੱਤਰ ਦਾ।
ਦੇਖੋ ਜੀ, ਭੋਗਪੁਰ, ਟਾਂਡਾ, ਮੁਕੇਰੀਆਂ, ਬਟਾਲਾ, ਅੰਮ੍ਰਿਤਸਰ, ਹੋਰ ਪਾਸੇ ਜਲੰਧਰ, ਲੁਧਿਆਣੇ ਜਾਣ ਦੀ ਲੋੜ ਹੀ ਨਹੀਂ ਤੁਹਾਨੂੰ, ਕਿਉਂਕਿ ਸਾਡੇ ਕੋਲ ਆ ਜਾਓ, ਵੈਰਾਈਟੀਆਂ ਚੁਣ ਚੁਣ ਕੇ ਰੱਖ ਰਹੇ ਆ, ਰੇਟ ਘੱਟ ਦੇ ਰਹੇ ਆ। ਆਹ ਦੇਖੋ ਬਾਰਾਂ ਬਾਰਾਂ ਸੌ, ਚੌਦਾਂ ਚੌਦਾਂ ਸੌ, ਪੰਦਰਾਂ ਪੰਦਰਾਂ ਸੌ ਦੇ ਵਿੱਚ ਦੇ ਰਹੇ ਆ ਜੀ। ਚੱਕ ਲਓ ਫਾਇਦੇ, ਆ ਜਾਓ।
ਆਹ ਚੱਕੋ ਜੀ, ਆ ਗਿਆ ਸੂਟ ਜਾਮ ਕਾਟਨ ਦਾ, ਆ ਚੱਕੋ ਜੀ ਇੱਕ ਹਜ਼ਾਰ ਰੁਪਏ ਦਾ, ਇੱਕ ਹਜ਼ਾਰ ਰੁਪਏ ਦਾ ਭਾਜੀ, ਚੱਕੋ ਲੈ ਜਾਓ ਜਿੰਨੀ ਮਰਜ਼ੀ, ਮੇਲੇ ਲਾ ਦਾਂਗੇ।
ਆਹ ਦੇਖ ਆਹ ਦੇਖੋ ਜੀ ਗੋਲਡਨ ਸੂਟ, ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੇ ਤੁਸੀਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਦੇਖਦੇ ਹੋ, ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ। ਸਾਡੇ ਕੋਲ ਢਾਈ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਚਾਰ ਸੌ, ਪੰਜ ਸੌ, ਸੱਤ ਸੌ, ਅੱਠ ਸੌ, ਹਜ਼ਾਰ, ਹਜ਼ਾਰ ਤੱਕ। ਦੇਖੋ ਜੀ ਪਾਕਿਸਤਾਨੀ ਸੂਟ, ਇਹ ਤਾਂ ਹਨਾ ਜਿੱਦਾਂ ਲਾਹੌਰ ਤੋਂ ਕਾਰੀਗਰ ਤੋਂ ਤਿਆਰ ਕਰਾ ਕੇ ਅਸੀਂ ਲੈ ਗਏ ਹਾਂ ਤੁਹਾਡੇ ਲਈ ਸਪੈਸ਼ਲ। ਬਾਜ਼ਾਰ ਦਾ ਰੇਟ ਪੱਚੀ ਸੌ, ਤਿੰਨ ਹਜ਼ਾਰ, ਛੱਬੀ ਸੌ, ਅਠਾਈ ਸੌ, ਸਾਡਾ ਰੇਟ ਗਿਆਰਾਂ ਬਾਰਾਂ ਸੌ, ਗਿਆਰਾਂ ਬਾਰਾਂ ਸੌ ਚ ਚੱਕ ਕੇ ਲੈ ਜਾਓ ਜੀ, ਜਿੰਨੇ ਮਰਜ਼ੀ ਲੈ ਜਾਓ ਸੂਟ।
ਆ ਚੱਕੋ ਜੀ ਕਢਾਈ ਵਾਲਾ ਸੂਟ ਘੇਰੇ ਤੇ ਆ ਗਿਆ, ਨਾਲ ਦੁਪੱਟਾ ਪਿਓਰ ਲਾਤਾ ਸਾਢੇ ਅੱਠ ਸੌ ਰੁਪਏ ਦਾ ਜੀ, ਸਾਢੇ ਅੱਠ ਸੌ ਰੁਪਏ ਦਾ। ਚੈਲੰਜ ਵੱਡੇ, ਦਾਅਵੇ ਵੱਡੇ, ਦੁਕਾਨ ਵੱਡੀ, ਰੇਟ ਜਮਾਂ ਹੀ ਛੋਟੇ।
ਦੇਖੋ ਜੀ ਅੰਬਾਨੀ ਦੇ ਮੁੰਡੇ ਦੀ ਰਿਸੈਪਸ਼ਨ ਪਾਰਟੀ ਜਿਹੜੀ ਵਿਆਹ ਦੀ ਸੀ, ਉੱਥੇ ਬਹੁਤ ਸਾਰੀਆਂ ਹੀਰੋਇਨ ਗਈਆਂ, ਮਾਡਲਾਂ ਵੀ ਗਈਆਂ। ਰਾਤ ਦੇ ਹਨੇਰੇ 'ਚ ਜਦੋਂ ਲਾਈਟਾਂ ਪੈਂਦੀਆਂ ਸੀ ਤਾਂ ਐਦਾਂ ਸੂਟ ਚਮਕਦੇ ਸੀ। ਮਹਾਰਾਜ ਐਦਾਂ ਹੀ ਅੰਬਾਨੀਆਂ ਅਡਾਨੀਆਂ ਦੀਆਂ ਵਹੁਟੀਆਂ ਵਰਗੀਆਂ ਵਹੁਟੀਆਂ ਤੁਹਾਡੀਆਂ ਬਣਾ ਦਿਆਂਗੇ, ਭੈਣਾਂ ਭਰਜਾਈਆਂ ਤਾਈਆਂ ਚਾਚੀਆਂ ਸਾਰੀਆਂ ਹੀ ਆ ਜਾਓ। ਸੋ ਆਮ ਘਰਾਂ ਦੀਆਂ ਕੁੜੀਆਂ ਬੀਬੀਆਂ ਭੈਣਾਂ ਸਾਰਿਆਂ ਨੂੰ ਰੂਹ ਖੁਸ਼ ਕਰ ਦਿਆਂਗੇ। ਕੋਈ ਪੱਚੀ ਹਜ਼ਾਰ, ਅਠਾਈ ਹਜ਼ਾਰ, ਤੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੇ ਸੂਟ ਨਹੀਂ ਲੈਣੇ, ਮਿੱਟੀ ਦੇ ਰੇਟ ਦੇ। ਤੇ ਆਹ ਦੇਖੋ, ਛੱਡੋ ਯਾਰ ਕੈਮਰਾ ਇੱਥੇ ਮਾਰ ਮਾਰ ਮਾਰ, ਇੱਥੋਂ ਸ਼ੁਰੂ ਕਰ ਕੈਮਰਾ। ਆਹ ਦੇਖ, ਆਹ ਦੇਖੋ, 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 ਦੇਖੋ ਸੂਟ ਦਾ ਡਿਜ਼ਾਈਨ ਦੇਖੋ, ਚਮਕ ਦਮਕ ਦੇਖੋ, ਕਾਲਾ ਰੰਗ, ਦੁਪੱਟਾ ਸਾਈਡ ਤੇ ਕਰ ਦਿਓ। ਆਹ ਦੇਖੋ ਘੇਰਾ, ਆਹ ਦੇਖੋ ਫਰੰਟ। ਮੈਂ ਕਿਹਾ ਸੂਟ ਦੇਖ ਕੇ ਤਾਂ ਭੁੱਖ ਲੈ ਜਾਂਦੀ ਆ। ਹਰ ਕਿਸੇ ਦੀ ਪਹਿਲੀ ਪਸੰਦ ਬਣ ਗਿਆ ਕਹਿੰਦੇ ਬਲੈਕ ਸੂਟ। ਇਹ ਸੂਟ ਪੱਚੀ ਹਜ਼ਾਰ, ਤੀਹ ਹਜ਼ਾਰ, ਅਠਾਈ ਅਠਾਈ ਹਜ਼ਾਰ ਐਦਾਂ ਵਿਕਦੇ ਆ। ਸਾਡੇ ਕੋਲ ਇਦਾਂ ਦੀਆਂ ਵੈਰਾਈਟੀਆਂ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀਆਂ।
ਬਿਲਕੁਲ ਭਾਜੀ, ਦੇਖੋ ਜੀ ਦੁਕਾਨਦਾਰ ਹਜ਼ਾਰਾਂ 'ਚ ਵੇਚਦੇ ਆ, ਅਸੀਂ ਸੌ ਸੌ 'ਚ ਵੇਚਦੇ ਆ, ਸੌ ਸੌ, ਕੋਈ ਅੱਠ ਸੌ, ਕੋਈ ਅੱਠ ਸੌ, ਕੋਈ ਨੌ ਸੌ, ਕੋਈ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਦੀਆਂ ਰੇਂਜਾਂ ਆ। ਤਿੰਨ ਦਿਨਾਂ ਦਾ ਮੇਲਾ ਭਾਜੀ, ਤਿੰਨ ਦਿਨਾਂ ਦਾ ਆ ਮੇਲਾ ਲੁੱਟ ਕੇ ਲੈ ਜਾਓ। ਕੋਈ ਦੋ ਹਜ਼ਾਰ ਦਾ, ਕੋਈ ਪੱਚੀ ਸੌ ਦਾ, ਕੋਈ ਤਿੰਨ ਹਜ਼ਾਰ ਦਾ, ਸਿਰਫ ਦੋ ਦਿਨਾਂ ਦਾ ਮੇਲਾ ਹੈਵੀ ਸੂਟਾਂ ਦੇ ਭਾਜੀ।
ਦੇਖੋ ਜੀ ਜਿਹੜਾ ਦੋ ਲੱਖ ਰੁਪਏ ਦਾ ਕੱਪੜਾ ਬਾਜ਼ਾਰ ਤੁਸੀਂ ਭਾਰਾ ਭਾਰਾ ਖਰੀਦਦੇ ਹੋ, ਇੱਥੇ ਦੋ ਲੱਖ ਦਾ ਕੱਪੜਾ ਸੱਤਰ ਅੱਸੀ ਹਜ਼ਾਰ ਚ ਅਸੀਂ ਦੇ ਦੇਣਾ। ਅਸੀਂ ਤਾਂ ਬਸ ਲਟਾਉਣਾ ਹੀ ਆ, ਲਟਾਉਣਾ। Matushree Dastar ਨੇ ਫੈਸਲਾ ਕਰ ਲਿਆ ਪੰਜਾਬ ਦੇ ਲੋਕਾਂ ਦੇ ਫਾਇਦੇ ਕਰਨ ਦਾ। Matushree Dastar ਨੇ ਫੈਸਲਾ ਕਰ ਲਿਆ ਵੀ ਪੈਸੇ ਥੋੜੇ ਲੈਣੇ ਆ, ਝੋਲੇ ਵੱਡੇ ਵੱਡੇ ਭਰ ਕੇ ਦੇਣੇ ਆ। Matushree Dastar ਨੇ ਫੈਸਲਾ ਕਰ ਲਿਆ ਬਈ ਕਾਪੀਆਂ ਨਹੀਂ ਦੇਣੀਆਂ ਭਾਈ, ਲੋਕਾਂ ਦੀਆਂ ਅੱਖਾਂ 'ਚ ਮਿੱਟੀ ਨਹੀਂ ਪਾਉਣੀ, ਓਰੀਜਨਲ ਚੀਜ਼ਾਂ ਦੇਣੀਆਂ, ਬੁਲਬੁਲ ਦੇ ਬੱਚਿਆਂ ਵਰਗੀਆਂ ਟਣਕਾ ਕੇ ਦੇਣੀਆਂ। ਸੋ ਆ ਜਾਓ। ਆਹ ਦੇਖੋ ਬਾਈ, ਆਹ ਤਾਂ ਕਮਾਲ ਹੀ ਕੀਤੀ ਪਈ ਆ।
ਮੈਂ ਕਹਿੰਦਾ ਭਾਜੀ ਕਮਾਲ ਤਾਂ ਰੇਟਾਂ 'ਚ ਹੋ ਗਈ ਆ। ਜਦੋਂ ਇਹੋ ਜਿਹੇ ਸੂਟ ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ, ਕੋਈ ਦੋ ਹਜ਼ਾਰ 'ਚ ਮਿਲਣ ਲੱਗ ਜੇ ਨਾ, ਨਜ਼ਾਰਾ ਹੀ ਆ ਜਾਂਦਾ ਭਾਜੀ।
ਆਹ ਦੇਖੋ ਜੀ, ਬਲੈਕ ਸੂਟ ਦੇ ਉੱਤੇ ਮੈਂ ਕਿਹਾ ਕਢਾਈ ਦੇਖੋ, ਐਨ ਪੂਰੀ ਨਗਾ ਨਗ ਕੀਤੀ ਪਈ ਆ। ਚੀਜ਼ਾਂ ਚੈੱਕ ਕਰ ਲਓ ਯਾਰ, ਇਹੋ ਜਿਹੀਆਂ ਚੀਜ਼ਾਂ ਕਿੱਥੇ ਮਿਲਣੀਆਂ? ਤੁਹਾਡਾ ਫਾਇਦਾ ਕਰ ਰਹੇ ਆ, ਪੈਸੇ ਥੋੜੇ ਲੈ ਰਹੇ ਆ, ਚੀਜ਼ਾਂ ਚੰਗੀਆਂ ਦੇ ਰਹੇ ਆ। ਦਿਨ ਚਾਰ ਆ ਤੁਹਾਡੇ ਕੋਲ, ਮੈਂ ਬਾਰ-ਬਾਰ ਕਹੀ ਨਾ, ਚਾਰ ਦਿਨ, ਚਾਰ ਦਿਨ ਜੀ, ਚਾਰ ਦਿਨ। ਆ ਜਾਓ ਛੇਤੀ, ਲੈ ਜਾਓ ਫਾਇਦੇ। ਵੱਡੇ ਵੱਡੇ ਸੂਟਾਂ ਦੇ ਵਿੱਚ ਸਾਡੇ ਫਾਇਦੇ ਕਰਤੇ, ਲਹਿੰਗੇ ਵੀ ਤੁਹਾਨੂੰ ਦਿਖਾਉਣੇ ਆ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ ਵੀ ਤੁਹਾਨੂੰ ਦਿਖਾਉਣੀਆਂ ਆ। ਸੋ ਸਾਡੇ ਨਾਲ ਬਣੇ ਰਹੋ, ਫਾਇਦਾ ਬਹੁਤ ਵੱਡਾ ਕਰਨਾ। ਇੱਕ ਫਾਇਦਾ ਹੋਰ ਕਰ ਦਿੰਨੇ ਆ। ਆਹ ਦੇਖੋ ਟੌਪ ਦਾ ਸੂਟ ਜੀ, ਜਿਹੜਾ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂ, ਲਾਈਕ ਕਰੂ, ਕਮੈਂਟ ਕਰੂ, ਗਰੁੱਪਾਂ 'ਚ ਪਾ ਦਊ, ਸਭ ਤੋਂ ਵੱਧ ਸ਼ੇਅਰ ਕਰਨ ਵਾਲੇ ਲੱਕੀ ਇੱਕ ਕਸਟਮਰ ਨੂੰ ਆਹ ਬੁਲਬੁਲ ਦਾ ਬੱਚਾ ਸੂਟ ਦਵਾਂਗੇ ਬਿਲਕੁਲ ਫ੍ਰੀ। ਸ਼ਰਾਰੇ ਦੇਖਣੇ, ਗਰਾਰੇ ਸੂਟ ਦੇਖਣੇ, ਲਹਿੰਗੇ ਦੇਖਣੇ, ਦੇਖੋ ਉਧਰ।
ਆਹ ਚੱਕੋ ਜੀ ਸ਼ਰਾਰੇ, ਗਰਾਰੇ, ਲਹਿੰਗੇ, ਨਵੀਆਂ ਚੀਜ਼ਾਂ ਆ ਗਈਆਂ ਭਾਜੀ। ਰੇਟ ਹਜ਼ਾਰ, ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ, ਕੋਈ ਬਾਈ ਸੌ। ਆਹ ਚੱਕੋ ਨਵੀਆਂ ਐਟਮਾਂ, ਡਿਜ਼ਾਈਨ ਆਹ ਚੱਕੋ ਜੀ, ਚਾਹੇ ਲਹਿੰਗਾ ਚਾਹੇ ਪੈਪਲਨ। ਆਏ ਹਾਏ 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 ਹਾਏ, ਰੂਹਾਂ ਖੁਸ਼ ਹੁੰਦੀਆਂ, ਕਿਤੇ ਜਾਗੋ ਤੇ, ਕਿਤੇ ਮਹਿੰਦੀ ਤੇ, ਕਿਤੇ ਹਲਦੀ ਤੇ। ਆਹ ਚੱਕੋ ਜੀ।
ਸੋ ਆਹ ਦੇਖੋ ਜੀ, ਗਲੇ ਦੇ ਕੰਮ ਇਦਾਂ ਦਾ Luxury ਹੋਵੇ, ਫਰੰਟ ਹੋਵੇ, ਘੇਰਾ ਹੋਵੇ, ਬਾਹਾਂ ਦੇ ਕੰਮ ਹੋਵੇ, ਆਹ ਦੇਖੋ ਪਹੁੰਚੇ ਦੇ ਕੰਮ ਹੋਵੇ, ਤਾਂ ਕੁੜੀ ਫੁੱਲੀ ਨਹੀਂ ਸਮਾਉਂਦੀ, ਕਹਿੰਦੀ ਬਈ ਮੇਰੀਆਂ ਤਾਂ ਮੌਜਾਂ ਲੱਗ ਗਈਆਂ। ਵਿਆਹ ਦੇ ਵਿੱਚ ਜਾ ਕੇ ਪਕੌੜੇ ਵੀ ਘੱਟ ਖਾਂਦੇ ਆ, ਬਸ ਫੋਟੋਆਂ ਦੇ ਦੁਆਲੇ ਹੁੰਦੇ ਵੀ ਸੈਲਫੀ ਲੈ ਲਈਏ, ਫੇਸਬੁੱਕ ਤੇ ਪਾਉਣੀ, ਇੰਸਟਾਗ੍ਰਾਮ ਤੇ ਪਾਉਣੀ। ਆ ਜਾਓ, ਫੋਟੋਆਂ ਖਿਚਾ ਲਓ। ਇਦਾਂ ਦੇ ਸੂਟਾਂ ਦੇ ਵੀ ਤੁਹਾਡੇ ਅਸੀਂ ਫਾਇਦੇ ਕਰ ਰਹੇ ਹਾਂ। ਕਿੰਨੇ ਦੀ ਇਹ? ਪੱਚੀ ਹਜ਼ਾਰ, ਅਠਾਈ ਹਜ਼ਾਰ, ਬਾਈ ਹਜ਼ਾਰ, ਪੰਦਰਾਂ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ, ਸੱਤ ਹਜ਼ਾਰ, ਬਿਲਕੁਲ ਨਹੀਂ, ਉਦੋਂ ਵੀ ਸਸਤੇ ਰੇਟਾਂ ਤੇ ਤੁਹਾਨੂੰ ਅਸੀਂ ਆ ਦੇ ਦੇਣੀਆਂ ਹੈਗੀਆਂ।
ਦੇਖ
ਸੋ ਆਹ ਦੇਖੋ ਜੀ, ਇਦਾਂ ਦੇ ਸ਼ਰਾਰੇ ਗਰਾਰੇ ਸੂਟ ਜਿਹੜਾ ਕੋਈ ਅੱਠ ਹਜ਼ਾਰ ਦਾ ਦਿੰਦਾ, ਕੋਈ ਨੌ ਹਜ਼ਾਰ ਦਿੰਦਾ, ਸਾਡੇ ਕੋਲ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਦੇ ਵਿੱਚ ਦੇ ਦਾਂਗੇ। ਬੈਕ ਦੇਖੋ, ਫਰੰਟ ਦੇਖੋ, ਮਤਲਬ Luxury ਚੀਜ਼ਾਂ ਦੇ ਰਹੇ ਆ।
ਦੇਖੋ ਜੀ, ਇਹ ਰਾਇਲ ਕਲਾਸ ਚੀਜ਼ ਹੈ। ਮਾਰਕੀਟ ਦੇ ਵਿੱਚ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਏ, ਪਰ ਅਸੀਂ ਦੇਣਾ ਸਤਵੰਜਾ ਸੌ ਪੰਜਾਹ ਰੁਪਏ ਜੇ। ਦੇਖੋ ਦੁਪੱਟਾ ਵੀ ਬਣਿਆ ਹੋਇਆ, ਪੂਰਾ ਕਮੀਜ਼ ਬਣਿਆ ਹੋਇਆ, ਨਾਲ ਦੇਖ ਲਓ ਜੀ ਸ਼ਰਾਰਾ ਕਿੰਨਾ ਸ਼ਾਨਦਾਰ ਬਣਿਆ ਹੋਇਆ, ਯੂਨੀਕ ਡਿਫਰੈਂਟ ਚੀਜ਼ਾਂ ਆਹ ਚੈੱਕ ਕਰੋ ਭਾਜੀ ਕੋਲੋਂ।
ਦੇਖੋ ਜੀ, ਹੁਣ ਘਰਾਂ 'ਚ ਬੈਠੇ ਸਲਾਹਾਂ ਨਾ ਕਰੀ ਜਾਓ, ਕੱਲ੍ਹ ਨੂੰ ਜਾਵਾਂਗੇ, ਪਰਸੋਂ ਜਾਵਾਂਗੇ, ਕਿਤੇ ਉਦੋਂ ਨਾ ਆਇਓ ਜਦੋਂ ਚਿੜੀਆ ਸਾਰੀ ਖੇਤ ਚੁਗ ਜਵੇ, ਜਦੋਂ ਸਾਰਾ ਸਮਾਨ ਇਹ ਲੋਕੀ ਲੈ ਜਾਣ ਝੋਲੇ ਭਰ ਭਰ ਕੇ। ਫਾਇਦਾ ਕਰਨਾ ਆ, ਸਟਾਕ ਕਲੀਅਰ ਕਰਨਾ ਆ, ਫਾਇਦੇ ਵੱਡੇ ਕਰਨੇ ਆ, ਛੇਤੀ ਆ ਜਾਓ। Matushree Dastar Qadian, ਢਾਈ ਸੌ ਰੁਪਏ ਦਾ ਸੂਟ ਸ਼ੁਰੂ ਆ, ਪੱਚੀ ਹਜ਼ਾਰ ਤੱਕ ਦੀ ਵੈਰਾਈਟੀ ਸਾਡੇ ਕੋਲ ਮਿਲ ਜਾਣੀ ਆ। ਪੱਗਾਂ ਲੈਣੀਆਂ ਤੁਸੀਂ, ਕੁੜਤੇ ਪਜਾਮੇ ਲੈਣੇ ਆ, ਦਸਤਾਰਾਂ ਤੇ ਲਾ ਤੁਸੀਂ ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੈਂਟਾਂ ਸ਼ਰਟਾਂ ਲੈਣੀਆਂ, ਭੈਣਾਂ ਭਰਾਵਾਂ ਲਈ, ਦੋਨਾਂ ਲਈ ਫੈਮਿਲੀ ਸਟੋਰ ਆ। ਗਰੰਟੀ ਇਹ ਆ, ਬਾਜ਼ਾਰ ਨਾਲੋਂ ਦੋ ਦੋ ਗੁਣਾ ਰੇਟ ਘੱਟ, ਸ਼ੋਰੂਮ Luxury, ਰੇਟ ਘੱਟ। ਆ ਜਾਓ, ਵੱਡੇ ਫਾਇਦੇ ਕਰਾਂਗੇ। ਚਾਰ ਦਿਨ, ਪੰਜਵੇਂ ਦਿਨ ਫਾਇਦਾ ਨਹੀਂ ਹੋਣਾ, ਚੌਂ ਦਿਨਾਂ ਦੇ ਵਿੱਚ ਵਿੱਚ ਆ ਜਾਓ। ਕੈਮਰਾਮੈਨ ਜੱਸੀ ਸੈਣੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.